ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ vinesh phogat ਦੀ ਵਿਗੜੀ ਤਬੀਅਤ। ਵਿਨੇਸ਼ ਨੂੰ ਲੱਗੀ ਡ੍ਰਿਪ। IOA ਪ੍ਰਧਾਨ ਪੀਟੀ ਊਸ਼ਾ ਨੇ ਜਾਣਿਆ ਹਾਲਚਾਲ। 100 ਗ੍ਰਾਮ ਵਾਧੂ ਭਾਰ ਨੇ ਪੈਰਿਸ ਓਲੰਪਿਕ 'ਚ ਤੋੜਿਆ ਮੈਡਲ ਦਾ ਸੁਪਨਾ। ਰੈਸਲਰ vinesh phogat disqualified. 50 ਕਿਲੋਗ੍ਰਾਮ ਭਾਰ ਵਰਗ 'ਚ ਖੇਡ ਰਹੀ ਸੀ ਵਿਨੇਸ਼। ਤੈਅ ਮਾਪਦੰਡ ਤੋਂ ਕੁਝ ਗ੍ਰਾਮ ਜ਼ਿਆਦਾ ਨਿਕਲਿਆ ਵਜਨ। vinesh phogat ਦੇ ਮਾਮਲੇ ਤੇ ਲੋਕ ਸਭਾ 'ਚ ਬੋਲੇ ਖੇਡ ਮੰਤਰੀ ਮਨਸੁਖ ਮਾਂਡਵੀਆ। ਕਿਹਾ, IOA ਨੇ ਕੌਮਾਂਤਰੀ ਕੁਸ਼ਤੀ ਸੰਘ ਕੋਲ ਮਜ਼ਬੂਤੀ ਨਾਲ ਚੱਕਿਆ ਮੁੱਦਾ। IOA ਪ੍ਰਧਾਨ ਨੂੰ ਵੀ ਪੀਐਮ ਨੇ ਜ਼ਰੂਰੀ ਐਕਸ਼ਨ ਲੈਣ ਦੇ ਦਿੱਤੇ ਨੇ ਆਦੇਸ਼। ਹਰਿਆਣਾ ਦੇ ਚਰਖੀ ਦਾਦਰੀ 'ਚ vinesh phogat ਦੇ ਪਰਿਵਾਰ ਨੂੰ ਮਿਲੇ ਮੁੱਖ ਮੰਤਰੀ bhagwant mann. ਕਿਹਾ, ਭਾਰਤ ਨੂੰ ਮਜ਼ਬੂਤੀ ਨਾਲ ਰੱਖਣਾ ਚਾਹੀਦਾ ਵਿਨੇਸ਼ ਦਾ ਕੇਸ। ਸਪੋਰਟਿੰਗ ਸਟਾਫ ਦੀ ਭੂਮਿਕਾ ਤੇ ਵੀ ਸੀਐਮ ਨੇ ਚੱਕੇ ਸਵਾਲ। 30 ਅਗਸਤ ਦੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਪਹਿਲਾਂ ਬਾਗੀ ਧੜੇ ਦੀ ਮੋਰਚਾਬੰਦੀ। ਲੋਕਾਂ ਨੂੰ ਕੀਤੀ ਅਪੀਲ, ਵੱਧ ਤੋਂ ਵੱਧ ਭੇਜੋ ਸੁਝਾਅ, ਪੰਥ ਦੋਖੀਆਂ ਨੂੰ ਮਿਲਣੀ ਚਾਹੀਦੀ ਹੈ ਸਜ਼ਾ। ਬਾਗੀਆਂ ਖਿਲਾਫ ਕਾਰਵਾਈ ਤੋਂ ਬਾਅਦ ਐਕਸ਼ਨ 'ਚ ਸੁਖਬੀਰ ਬਾਦਲ। ਪਾਰਲੀਮੈਂਟਰੀ ਬੋਰਡ ਦਾ ਕੀਤਾ ਗਠਨ। 5 ਮੈਂਬਰੀ ਬੋਰਡ ਦਾ ਬਲਵਿੰਦਰ ਸਿੰਘ ਭੂੰਦੜ ਨੂੰ ਲਾਇਆ ਗਿਆ ਚੇਅਰਮੈਨ। SGPC ਦਾ ਪੰਜਾਬ ਸਰਕਾਰ ਨੂੰ ਸਵਾਲ, ਰਾਮ ਰਹੀਮ ਖਿਲਾਫ ਕਾਰਵਾਈ ਦੀ ਕਿਉਂ ਨਹੀਂ ਮਿਲ ਰਹੀ ਮਨਜ਼ੂਰੀ? ਪ੍ਰਦੀਪ ਕਲੇਰ ਨੂੰ ਪੀਓ ਹੋਣ ਦੇ ਬਾਵਜੂਦ ਇੰਨੀ ਛੇਤੀ ਕਿਵੇਂ ਮਿਲੀ ਜ਼ਮਾਨਤ? ਧਾਮੀ ਬੋਲੇ, ਸੀਐਮ ਨੂੰ ਮਿਲੇਗਾ SGPC ਦਾ ਵਫਦ। ਮੁੜ ਰਿਮਾਂਡ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ। ਈਡੀ ਨੂੰ ਮਿਲਿਆ 5 ਦਿਨ ਦਾ ਰਿਮਾਂਡ। ਟੈਂਡਰ ਘੁਟਾਲੇ 'ਚ ਹੋਈ ਹੈ ਗ੍ਰਿਫਤਾਰੀ। ਸਿਰਸਾ 'ਚ ਇੰਟਰਨੈਟ ਸੇਵਾਵਾਂ ਬੰਦ। ਕੱਲ ਰਾਤ 12 ਵਜੇ ਤੱਕ ਲਾਈ ਪਾਬੰਦੀ। ਡੇਰਾ ਜਗਮਾਲ ਵਾਲੀ ਦੀ ਗੱਦੀ ਦਾ ਹੈ ਵਿਵਾਦ। ਪੰਜਾਬ ਸਰਕਾਰ ਦੀ ਵੱਡੀ ਪਹਿਲ, ਦਿੱਲੀ ਏਅਰਪੋਰਟ ਤੇ ਖੁੱਲੇਗਾ ਸਪੈਸ਼ਲ ਕਾਊਂਟਰ। NRI ਤੇ ਹੋਰ ਯਾਤਰੀਆਂ ਨੂੰ 24 ਘੰਟੇ ਮਿਲੇਗੀ ਮਦਦ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ vinesh phogat ਤੋਂ ਕਰਦੇ ਹਾਂ। ਪੂਰਾ ਘਟਨਾਕ੍ਰਮ ਅੱਜ ਸਵੇਰ ਦਾ vinesh phogat ਦੇ ਆਲੇ ਦੁਆਲੇ ਘੁੰਮ ਰਿਹਾ ਹੈ। ਕਿਸ ਤਰੀਕੇ ਨਾਲ ਡਿਸਕੁਆਲੀਫਾਈ vinesh phogat ਹੋਏ ਨੇ ਔਰ ਉਸ ਤੋਂ ਬਾਅਦ ਉਹਨਾਂ ਦੀ ਅਚਾਨਕ ਤਬੀਅਤ ਵਿਗੜ ਗਈ। ਹਸਪਤਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ, ਉੱਥੇ ਉਹਨਾਂ ਦੇ ਡ੍ਰਿਪ ਲੱਗੀ। ਇਸ ਮੌਕੇ ਤੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਪੀਟੀ ਊਸ਼ਾ ਪਹੁੰਚੇ, ਉਹਨਾਂ ਦਾ ਹਾਲ ਚਾਲ ਜਾਣਿਆ। ਸੋ ਕੁਝ ਗ੍ਰਾਮ ਜਿਹੜਾ ਹੈ ਉਹ ਭਾਰ ਵਰਗ ਜਿਹੜਾ ਭਾਰ ਵੱਧ ਹੋਣ ਕਰਕੇ ਵਿਨੇਸ਼ ਮੈਡਲ ਤੋਂ ਖੁੰਝ ਗਏ। 100 ਗ੍ਰਾਮ ਭਾਰ ਜ਼ਿਆਦਾ ਸੀ, ਜਿਸ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਅਯੋਗ ਕਰਾਰ ਦੇ ਦਿੱਤਾ ਗਿਆ।
ਪੈਰਿਸ ਓਲੰਪਿਕ ਤੋਂ ਆਈਆਂ ਇਹ ਤਸਵੀਰਾਂ ਨੇ ਨਿਰਾਸ਼ਾ ਦੀਆਂ, ਕੁਸ਼ਤੀ ਦੇ ਵਿੱਚ ਭਾਰਤ ਦਾ ਮੈਡਲ ਖੁੰਝਣ ਦੀਆਂ। ਇਹਨਾਂ ਤਸਵੀਰਾਂ ਨੇ ਨਾ ਸਿਰਫ ਰੈਸਲਰ vinesh phoਗਾਟ ਨੂੰ ਉਦਾਸ ਕੀਤਾ, ਸਗੋਂ ਪੂਰੇ ਭਾਰਤ ਨੂੰ ਮਾਯੂਸ ਕਰ ਦਿੱਤਾ। ਇਸ ਦੇ ਨਾਲ ਭਾਰਤ ਦਾ ਕੁਸ਼ਤੀ ਦੇ ਵਿੱਚ ਮੈਡਲ ਜਿੱਤਣ ਦਾ ਸੁਪਨਾ ਟੁੱਟ ਗਿਆ। vinesh phoਗਾਟ 50 ਕਿਲੋਗ੍ਰਾਮ ਵਰਗ ਦੇ ਫਾਈਨਲ ਦੇ ਵਿੱਚ ਪਹੁੰਚੇ ਸਨ, ਪਰ ਭਾਰ ਵੱਧ ਹੋਣ ਕਰਕੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਗਿਆ। ਉਹਨਾਂ ਦਾ ਭਾਰ ਤੈਅ ਮਾਪਦੰਡ ਤੋਂ ਕੁਝ ਗ੍ਰਾਮ ਜ਼ਿਆਦਾ ਨਿਕਲਿਆ, ਜਿਸ ਕਾਰਨ ਉਹ ਪੈਰਿਸ ਓਲੰਪਿਕ ਤੋਂ ਬਾਹਰ ਹੋਏ ਤੇ ਹੁਣ ਉਹਨਾਂ ਨੂੰ ਕੋਈ ਵੀ ਮੈਡਲ ਨਹੀਂ ਮਿਲੇਗਾ। ਪੈਰਿਸ ਦੇ ਵਿੱਚ ਹੋਇਆ ਇਹ ਮਾਮਲਾ ਲੋਕ ਸਭਾ ਦੇ ਵਿੱਚ ਵੀ ਗੂੰਜਿਆ, ਜਿੱਥੇ ਖੇਡ ਮੰਤਰੀ ਮਨਸੁਖ ਮਾਂਡਵੀਆ ਨੇ ਕਿਹਾ ਇਸ ਮਾਮਲੇ 'ਚ ਇਤਰਾਜ਼ ਦਰਜ ਕਰਵਾਇਆ ਗਿਆ। ਉਧਰ ਭਾਰਤੀ ਓਲੰਪਿਕ ਸੰਘ ਦੇ ਪ੍ਰਧਾਨ ਪੀਟੀ ਊਸ਼ਾ ਨੇ ਇਸ ਮਾਮਲੇ ਦੀ ਨਿਖੇਧੀ ਕੀਤੀ ਤੇ ਵਿਨੇਸ਼ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ।
इस मामले को लेकर भारतीय ओलंपिक संघ ने अंतर्राष्ट्रीय कुश्ती संघ से कड़ा विरोध भी दर्ज किया है। नेशनल भारतीय ओलंपिक संघ की अध्यक्षा पीटी उषा भी अभी पेरिस में है। प्रधानमंत्री जी ने स्वयं उसके साथ बातचीत करके उचित कार्यवाही करने के लिए, उचित एक्शन लेने के लिए भी उसको कहा गया है।
Vinesh disqualification is very shocking, and I met Vinesh at the Olympic Village Polyclinic a short while ago and assured her complete support of the Indian Olympic Association, Government of India and the whole country. We are providing Vinesh all medical and emotional support. The Wrestling Federation of India has filed an appeal to UWW to consider the decision to disqualify Vinesh, and IOA is following that up in the strongest possible manner. I am aware of the relentless effort made by Vinesh medical team.
ਮੰਗਲਵਾਰ ਦੀ ਰਾਤ ਹੀ ਵਿਨੇਸ਼ ਦਾ ਭਾਰ 50 ਕਿਲੋ ਤੋਂ ਜ਼ਿਆਦਾ ਸੀ। ਭਾਰ ਘਟਾਉਣ ਦੇ ਲਈ ਉਹਨਾਂ ਸਾਰੀ ਰਾਤ ਐਕਸਰਸਾਈਜ਼ ਵੀ ਕੀਤੀ, ਸਾਈਕਲਿੰਗ ਕੀਤੀ, ਸਕਿਪਿੰਗ ਕੀਤੀ, ਉਸ ਦੇ ਨਾਲ ਵਜ਼ਨ ਘੱਟ ਕਰਨ ਦੀ ਕੋਸ਼ਿਸ਼ ਕੀਤੀ। ਵਜ਼ਨ ਘੱਟ ਕਰਨ ਦੇ ਲਈ ਪੂਰੀ ਟੀਮ ਨੇ ਰਾਤ ਭਰ ਕੰਮ ਕੀਤਾ। ਵਜ਼ਨ ਘਟਾਉਣ ਦੇ ਲਈ ਵਿਨੇਸ਼ ਪੂਰੀ ਰਾਤ ਨਹੀਂ ਸੌਂ ਸਕੀ। ਵਿਨੇਸ਼ ਨੇ ਆਪਣੇ ਵਾਲ ਤੇ ਨਹੁੰ ਤੱਕ ਵੀ ਕੱਟ ਲਏ ਸਨ। ਓਲੰਪਿਕ ਤੋਂ ਬਾਹਰ ਹੋਣ ਤੋਂ ਬਾਅਦ vinesh phogat ਦੀ ਤਬੀਅਤ ਖਰਾਬ ਹੋ ਗਈ। ਉਧਰ ਪਰਿਵਾਰ ਨੇ ਵਿਨੇਸ਼ ਦੇ ਬਾਹਰ ਹੋਣ ਤੇ ਦੁੱਖ ਜਤਾਇਆ ਤੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਿੱਤੇ ਹੋਏ ਮੁਕਾਬਲਿਆਂ ਦੇ ਮੈਡਲ ਤਾਂ ਮਿਲਣੇ ਚਾਹੀਦੇ ਨੇ।
सारे देश की थी गोल्ड मेडल पर और नजदीक जाके वो तो डिस्क्वालीफाई कर दी। मैं तो माँ बाप मेरे को तो दुख है, लेकिन सारे हिंदुस्तान को इस चीज़ का बड़ा दुख है जिसने पूरी आस उम्मीद थी जो गोल्ड मेडल किया और वो न जी जा करके जो नहीं हो गया, तो सारे देश को दुख है चीज।
कि इसके विषय में बहुत ही दुख है। जिस प्रकार से कल फाइट देख रहे थे तो उन्होंने तीन फाइट जीते हैं और अब इनको अयोग्य घोषित कर दिया, तो कम से कम ये तो बनता ही है कि तीन फाइट जो हुई उस समय उनका वेट सही था, तो वो पदक तो बनता ही है। और अब जो इनको अयोग्य घोषित किया गया है इसके लिए हमें बहुत दुख है और इसके विषय में तो चाहूँगा कि फेडरेशन भी संज्ञान ले।
सरकार से क्या उम्मीद करते हैं?
सरकार से उम्मीद यही है कि जिन्होंने जो फाइट जीती है कम से कम उसका तो श्रेय जाता ही है विनेश को।
ਤੇ ਉਧਰ ਰੈਸਲਰ vinesh phoਗਾਟ ਦੇ ਘਰ ਅੱਜ ਮੁੱਖ ਮੰਤਰੀ Bhagwant Mann ਪਹੁੰਚੇ। ਉਹਨਾਂ ਨੇ vinesh phogat ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। ਸੀਐਮ ਨੇ ਕਿਹਾ ਕਿ ਫੋਗਾਟ ਦੇ ਡਿਸਕੁਆਲੀਫਾਈ ਹੋਣ ਦਾ ਦੁੱਖ ਹੈ। ਉਹਨਾਂ ਨੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਚੱਕੇ। ਸੀਐਮ ਨੇ ਕਿਹਾ ਕਿ ਸਪੋਰਟਿੰਗ ਸਟਾਫ ਕਿਸ ਕੰਮ ਦੇ ਲਈ ਪੈਰਿਸ ਗਿਆ ਸੀ। ਉਹਨਾਂ ਇਹ ਵੀ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਭਾਰਤ ਸਰਕਾਰ ਮਜ਼ਬੂਤੀ ਦੇ ਨਾਲ ਵਿਨੇਸ਼ ਦਾ ਪੱਖ ਰੱਖੇ।
अगर हमसे यही नहीं हो रहा कि हमारे प्लेयरों के लिए 100 ग्राम 50 ग्राम क्या चीज़ आप कहते हैं जो बाल ही कटवा।
कुश्ती में, क्योंकि पंजाब भी कुश्ती में बहुत आगे रहा है, तो हमें पता है कुश्ती में कोच नहीं बोलते, कुश्ती में उस्ताद जी बोलते हैं। तो उस्ताद जी जो हैं वो खड़े हैं। गम है, दुख है कि हमारी बेटी जो है वो गोल्ड, बस आप सामने गोल्ड मेडल पड़ा था बस जी, पर कोई टेक्निकल 100 ग्राम वजन का कोई इशू आ गया। एक दिन में तीन तीन मुकाबले जीतने और तीनों में दिग्गजों को हराना, यहाँ आके ऐसी टेक्निकल 100 ग्राम की या कोच साहब बता रहे हैं, अगर वहाँ के जो स्टाफ है उनके साथ फिजियोथेरेपी अगर बाल ही कटवा देते 200 ग्राम के तो बाल ही थे फिर, तो किसकी गलती रही होगी ये तो। लेकिन ये दुख इस बात का है, मैं कोई इसको राजनीति से जोड़ना नहीं चाहता हूँ मैं।
ਤੇ ਉਧਰ ਆਮ ਆਦਮੀ ਪਾਰਟੀ ਦੇ ਐਮਪੀ ਅਸ਼ੋਕ ਮਿੱਤਲ ਨੇ vinesh phogat ਲਈ 25 ਲੱਖ ਦੇ ਰਿਵਾਰਡ ਦਾ ਐਲਾਨ ਕੀਤਾ। ਉਹਨਾਂ ਕਿਹਾ ਕਿ ਵਿਨੇਸ਼ ਦੇ ਡਿਸਕੁਆਲੀਫਾਈ ਹੋਣ ਤੇ ਉਹਨਾਂ ਨੂੰ ਬੇਹੱਦ ਦੁੱਖ ਲੱਗਿਆ ਹੈ।
अचानक स्थिति पैदा हो गई कि सिर्फ 100 ग्राम वजन के लिए उसको बाहर निकाल दिया गया है। तो इस हम सबको, मुझे पर्सनल लेवल पर, लवली प्रोफेशनल यूनिवर्सिटी को और उससे ज़्यादा पूरे देश को, 140 करोड़ जनता को बहुत ज़्यादा महसूस हो रहा है, दर्द हो रहा है कि ऐसा क्यों हो गया कि 100 ग्राम वजन के लिए बाहर निकाल दिया गया है उसको।
और हम एज ए यूनिवर्सिटी जब भी कोई बच्चा जीत के आता है सिल्वर मेडल तो उसको 25 लाख रुपए का रिवार्ड देते हैं और ऑफ कोर्स उसमें हमें सम्मान लगता है। तो जो वो रिवार्ड है वो हम इस बच्चे को फिर भी देंगे, क्योंकि वो तो जीत ही गई थी, तो वो इस पे उसका हक है और वो उसको मिलेगा। और हमें सम्मान होगा कि हमारा बच्चा, हमारा एक स्टूडेंट ये देश के लिए सिल्वर मेडल जीतता जीतता रह गया।
मतलब एक अनाउंसमेंट आप कर रहे हैं रिवार्ड के लिए।
मैं ये बिल्कुल दिल से और दिमाग से अनाउंसमेंट कर रहा हूँ कि जो हमारी स्टूडेंट vinesh phogat है लवली प्रोफेशनल यूनिवर्सिटी की, उसको वो पुरस्कार राशि जो जीतने पर मिलनी थी अब भी दी जाएगी, 25 लाख रुपए जो हम सिल्वर मेडलिस्ट को देते हैं।
ਤੇ vinesh phogat ਨੂੰ ਲੈ ਕੇ ਵੱਖ-ਵੱਖ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਸਾਰੀਆਂ ਸਿਆਸੀ ਧਿਰਾਂ ਵੱਲੋਂ ਮਜ਼ਬੂਤੀ ਨਾਲ vinesh phogat ਦਾ ਕੇਸ ਲੜਨ ਦੀ ਵਕਾਲਤ ਕੀਤੀ ਜਾ ਰਹੀ ਹੈ।
गोल्ड मेडल के और मैं ये कहूँगा कि ये लड़की ने हमारा बहुत सम्मान बनाया है, बढ़ाया है देश का और बहुत नाम ऊंचा किया। दूर रह जाना मेडल से, खेल के कोई दूर रह जाए तो समझ आती है, बट डिस्क्वालिफिकेशन हो जाना वो भी बहुत छोटे मार्जिन से, एक बहुत दुखदाई ऐसी चीज़ है। इस मुश्किल वाली घड़ी में हम सब विनेश के साथ हैं।
ਸੋ ਉਹਦੇ ਵਿੱਚ ਕਿਉਂਕਿ ਪਹਿਲਾਂ ਕੋਈ ਇਦਾਂ ਦੀ ਸਮੱਸਿਆ ਨਹੀਂ ਸੀ ਔਰ ਵਿਨੇਸ਼ ਜਿਹੜੀ ਆ ਉਹ ਫਾਈਨਲ ਦੇ ਵਿੱਚ ਸੀਗੀ। ਹੁਣ ਫਾਈਨਲ ਦੇ ਵਿੱਚੋਂ ਡਿਸਕੁਆਲੀਫਾਈ ਕਰ ਦੇਣਾ, ਨੈਚੁਰਲੀ ਆ ਕਿ ਜਿਹੜੇ ਪਹਿਲੇ ਬਾਊਟ ਸੀਗੇ ਉਹਦੇ ਵਿੱਚ ਬਹੁਤ ਜਿਹੜਾ ਆ ਜ਼ੋਰ ਲੱਗਿਆ ਹੋਣਾ, ਨੈਚੁਰਲੀ ਆ ਕਿ ਉਹਨੂੰ ਡਾਈਟ ਦੀ ਵੀ ਜ਼ਰੂਰਤ ਹੈਗੀ ਆ, ਉਹ ਹੋ ਸਕਦਾ ਕਿਤੇ ਇਹੋ ਜੀ ਗੱਲ ਹੋ ਗਈ ਹੋਵੇ, ਲੇਕਿਨ ਅਲਟੀਮੇਟਲੀ ਉਹ ਆਫੀਸ਼ੀਅਲਸ ਕੀ ਕਰਦੇ ਆ ਜਿਨ੍ਹਾਂ ਨੇ ਨਾਲ ਉਹਦੀ ਜ਼ਿੰਮੇਵਾਰੀ ਲਈ ਆ।
सबको दिल में दर्द है, सबको दिल से, आज पूरा देश दिल से दुखी है, लेकिन विनेश पूरे देश की नज़र में चैंपियन थी, हैं और रहेंगी। उन्होंने बड़ी मेहनत करके वो इस फाइनल तक पहुंची थी। हमारे देश का गौरव बढ़ाने का उन्होंने काम किया था। जब सारे दुनिया के खिलाड़ी प्रैक्टिस कर रहे थे और मैट पे थे।
बड़ी दुखदाई बात है कि वह फाइनल खेलने जा रही थी और कुल मिलाकर 100 ग्राम वेट के कारण से वह रह गई। जनरली ग्रेस टाइम मिलता है और खिलाड़ी जनरली अपनी बाउट से पहले वज़न कम करते भी हैं और उसको अगर ग्रेस टाइम मिलता तो शायद वह अपना वज़न कम भी कर लेती, परंतु क्यों नहीं हुआ इसकी जानकारी अब कोई जांच का विषय है। और प्रधानमंत्री जी ने पीटी उषा जी को बोला है कि इसकी जांच कर कर और जो बेस्ट पॉसिबल हो सकता है वह करें। परंतु हार जीत अपनी जगह है, परंतु आज वह एक अच्छे खिलाड़ी की तरह और देश भर में उनका नाम है और दुनिया में उन्होंने अपना नाम कमाया है, पूरा देश उनका स्वागत करेगा।
ਤੇ ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ 30 ਅਗਸਤ ਤੱਕ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਆਪਣੇ ਸੁਝਾਅ ਭੇਜੇ ਜਾਣ। ਉਧਰ ਅਕਾਲੀ ਦਲ ਵੱਲੋਂ 5 ਮੈਂਬਰੀ ਪਾਰਲੀਮੈਂਟਰੀ ਬੋਰਡ ਦਾ ਗਠਨ ਵੀ ਕਰ ਦਿੱਤਾ ਗਿਆ।
ਸੁਖਬੀਰ ਸਿੰਘ ਬਾਦਲ ਦੀ ਖਿਮਾ ਜਾਚਨਾ ਤੇ ਅਜੇ ਪੰਜ ਸਿੰਘ ਸਹਿਬਾਨਾਂ ਦਾ ਫੈਸਲਾ ਆਉਣਾ ਬਾਕੀ ਹੈ। ਤਾਂ ਇਸ ਦੇ ਵਿਚਾਲੇ ਅਕਾਲੀ ਦਲ ਦੇ ਬਾਗੀ ਧੜੇ ਦੀਆਂ ਸਰਗਰਮੀਆਂ ਲਗਾਤਾਰ ਜਾਰੀ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਬਰਖਾਸਤ ਲੀਡਰ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਤੇ ਇਸ ਦੌਰਾਨ ਸਿੱਖ ਸੰਗਤ ਦਾ ਵੀ ਸਾਥ ਮੰਗਿਆ। ਸੰਗਤਾਂ ਨੂੰ ਅਪੀਲ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮੌਜੂਦਾ ਸੰਕਟ ਤੋਂ ਕੱਢਣ ਦੇ ਲਈ ਸਾਥ ਦਿੱਤਾ ਜਾਵੇ, 30 ਅਗਸਤ ਤੱਕ ਜਥੇਦਾਰ ਤੱਕ ਆਪਣੇ ਸੁਝਾਅ ਭੇਜੇ ਜਾਣ ਤੇ ਨਾਲ ਹੀ ਇਹ ਵੀ ਮੰਗ ਕੀਤੀ ਕਿ ਤਤਕਾਲੀ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਵੀ ਸਵਾਲ ਹੋਣ।
ਸਿੰਘ ਸਾਹਿਬਾਨਾਂ ਨੇ 30 ਤਰੀਕ ਦਾ ਸਮਾਂ ਦਿੱਤਾ। 30 ਤਰੀਕ ਨੂੰ ਉਹਨਾਂ ਦੀ ਇਕੱਤਰਤਾ ਹੋਣੀ ਆ ਤੇ ਉਹਨਾਂ ਨੇ ਕਈ ਜਿਹੜੇ ਗੰਭੀਰ ਮਸਲੇ ਨੇ ਪੰਥ ਦੇ ਸਾਹਮਣੇ, ਉਹਨਾਂ ਤੇ ਵਿਚਾਰ ਕਰਨੀ ਆ। ਉਹਦੇ ਬਾਰੇ ਅਸੀਂ ਕਹਿਣਾ ਚਾਹਾਂਗੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਗੁਰੂ ਦੇ ਉਪਾਸਕਾਂ ਨੂੰ, ਪੰਥ ਦਰਦੀਆਂ ਨੂੰ ਕਿ ਤੁਸੀਂ ਸਾਰੇ ਆਪਣਾ ਸੁਝਾਅ ਭੇਜੋ। ਬਾਕੀ ਦਾ ਜਿਹੜਾ ਫੈਸਲਾ ਆਊਗਾ ਸਿੰਘ ਸਾਹਿਬਾਨ ਦਾ, ਸਾਰੇ ਸਿੱਖ ਜਗਤ ਨੂੰ ਉਹ ਪ੍ਰਵਾਨ ਹੋਣਾ।
ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਵੀ ਲਗਾਤਾਰ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਤੇ ਲੱਗਿਆ ਹੋਇਆ ਹੈ। ਨਵੀਂ ਕੋਰ ਕਮੇਟੀ ਦਾ ਗਠਨ ਕਰਨ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ 5 ਮੈਂਬਰੀ ਪਾਰਲੀਮੈਂਟਰੀ ਬੋਰਡ ਦਾ ਵੀ ਗਠਨ ਕਰ ਦਿੱਤਾ ਹੈ। ਸੀਨੀਅਰ ਆਗੂ ਬਲਵਿੰਦਰ ਸਿੰਘ ਭੁੰਦੜ ਨੂੰ ਬੋਰਡ ਦਾ ਚੇਅਰਮੈਨ ਲਗਾਇਆ ਗਿਆ। ਇਸ ਤੋਂ ਇਲਾਵਾ ਜਨਮੇਜਾ ਸਿੰਘ ਸੇਖੋਂ, ਗੁਲਜ਼ਾਰ ਸਿੰਘ ਰਣੀਕੇ, ਦਲਜੀਤ ਸਿੰਘ ਚੀਮਾ ਤੇ ਹੀਰਾ ਸਿੰਘ ਗਾਬੜੀਆ ਬੋਰਡ ਦੇ ਮੈਂਬਰ ਲਗਾਏ ਗਏ ਨੇ। ਜ਼ਿਕਰਯੋਗ ਹੈ ਕਿ ਪਿਛਲੇ ਦਿਨ ਹੀ ਸ੍ਰੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਦਾ ਖਿਮਾ ਜਾਚਨਾ ਵਾਲਾ ਪੱਤਰ ਜਾਰੀ ਕੀਤਾ ਸੀ ਤੇ ਇਸ ਦੇ ਬਾਅਦ ਹੁਣ 30 ਅਗਸਤ ਨੂੰ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਸੱਦੀ ਗਈ ਹੈ ਤੇ ਇਸੇ ਦਿਨ ਹੀ ਸੁਖਬੀਰ ਸਿੰਘ ਬਾਦਲ ਦੀ ਖਿਮਾ ਜਾਚਨਾ ਤੇ ਫੈਸਲਾ ਲਿਆ ਜਾ ਸਕਦਾ ਹੈ। ਤਾਂ ਇਸ ਦੇ ਵਿਚਾਲੇ ਅਕਾਲੀ ਦਲ ਤੇ ਬਾਗੀ ਧੜੇ ਦੀਆਂ ਸਰਗਰਮੀਆਂ ਵੀ ਲਗਾਤਾਰ ਜਾਰੀ ਨੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab.
ਤੇ National Highway Authority of India ਦੇ ਠੇਕੇਦਾਰਾਂ ਨੂੰ ਧਮਕੀਆਂ ਮਿਲਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ NHAI ਨੇ ਕਾਰਵਾਈ ਨਾ ਹੋਣ ਤੇ NHAI ਦੇ ਪੰਜਾਬ 'ਚ ਚੱਲ ਰਹੇ ਸਾਰੇ ਪ੍ਰੋਜੈਕਟਸ ਨੂੰ ਰੋਕ ਦੇਣ ਦੀ ਚੇਤਾਵਨੀ ਤੱਕ ਦੇ ਦਿੱਤੀ ਹੈ।
Punjab national highway authority ਦੇ ਪ੍ਰੋਜੈਕਟਾਂ ਤੇ ਖਤਰੇ ਦੇ ਬੱਦਲ ਮੰਡਰਾ ਰਹੇ ਨੇ ਤੇ NHAI ਨੇ ਇਹ ਪ੍ਰੋਜੈਕਟ ਰੋਕਣ ਦੀ ਚੇਤਾਵਨੀ ਦਿੱਤੀ ਹੈ। ਦਰਅਸਲ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਦੇ ਇੰਜੀਨੀਅਰਸ ਤੇ ਠੇਕੇਦਾਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਤੇ ਧਮਕੀ ਅੰਮ੍ਰਿਤਸਰ ਤੋਂ ਕਟੜਾ ਐਕਸਪ੍ਰੈਸ ਵੇ ਦਾ ਨਿਰਮਾਣ ਕਰ ਰਹੇ ਇੰਜੀਨੀਅਰਸ ਤੇ ਠੇਕੇਦਾਰਾਂ ਨੂੰ ਮਿਲੀ ਹੈ, ਜਿਸ ਦੀ ਸ਼ਿਕਾਇਤ NHAI ਦੇ ਅਧਿਕਾਰੀਆਂ ਨੇ ਪੰਜਾਬ ਦੇ ਚੀਫ ਸੈਕਟਰੀ ਨੂੰ ਕੀਤੀ ਹੈ। ਨਾਲ ਹੀ ਪੁਲਿਸ ਤੇ ਕੋਈ ਕਾਰਵਾਈ ਨਾ ਕਰਨ ਦੇ ਵੀ ਇਲਜ਼ਾਮ ਲਗਾਏ ਨੇ। NHAI ਦੇ ਅਧਿਕਾਰੀਆਂ ਨੇ ਜੋ ਚਿੱਠੀ ਦੇ ਵਿੱਚ ਲਿਖਿਆ, ਉਸ ਦੇ ਵਿੱਚ ਕਿਹਾ ਗਿਆ ਕਿ ਜ਼ਿੰਦਾ ਸਾੜਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਲੁਧਿਆਣਾ ਤੇ ਜਲੰਧਰ ਦੇ ਵਿੱਚ ਦਿੱਕਤ ਆ ਰਹੀ ਹੈ। ਜਲੰਧਰ 'ਚ ਠੇਕੇਦਾਰ ਤੇ ਕਰਿੰਦੇ ਤੇ ਹਮਲਾ ਹੋਇਆ। ਲੁਧਿਆਣਾ ਕੈਂਪ ਦਫ਼ਤਰ ਦੇ ਵਿੱਚ ਅੱਗ ਲਗਾ ਕੇ ਜ਼ਿੰਦਾ ਸਾੜਨ ਦੀ ਧਮਕੀ ਦਿੱਤੀ ਗਈ। ਪੁਲਿਸ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕਰ ਰਹੀ। ਠੇਕੇਦਾਰਾਂ ਨੂੰ ਤੁਰੰਤ ਸੁਰੱਖਿਆ ਮੁਹੱਈਆ ਕਰਾਈ ਜਾਵੇ।
ਮੁੱਲਾਪੁਰ ਦਾਖਾ ਦੇ ਨਜ਼ਦੀਕ ਜਿਹੜਾ ਇਹ ਹਾਈਵੇ ਜਿਹੜਾ ਗੁਜ਼ਰ ਰਿਹਾ ਹੈ, ਐਕਸਪ੍ਰੈਸ ਵੇ ਗੁਜ਼ਰ ਰਿਹਾ ਹੈ, ਤਾਂ ਉੱਥੇ ਜਿਹੜਾ ਇਹਨਾਂ ਦਾ ਆਫਿਸ ਹੈਗਾ, ਪ੍ਰੋਜੈਕਟ ਆਫਿਸ, ਉੱਥੇ ਅਧਿਕਾਰੀਆਂ ਦੇ ਨਾਲ ਕੁਝ ਲੋਕਾਂ ਤੇ ਜਿਹੜੇ ਇਲਜ਼ਾਮ ਲੱਗੇ ਨੇ ਕਿ ਸ਼ਰਾਰਤੀ ਲੋਕਾਂ ਦੇ ਵੱਲੋਂ ਜਿਹੜੇ ਉੱਥੇ ਧਮਕੀ ਦਿੱਤੀ ਗਈ ਹੈ, ਉਹਨਾਂ ਨੂੰ ਜਲਾਉਣ ਦੀ ਧਮਕੀ ਦਿੱਤੀ ਗਈ ਹੈ, ਮਾਰਨ ਦੀ ਧਮਕੀ ਦਿੱਤੀ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਜਿਹੜਾ ਚੀਫ ਸੈਕਟਰੀ ਦੇ ਕੋਲ ਪੂਰਾ ਮਾਮਲਾ ਪਹੁੰਚਿਆ, ਤਾਂ ਇਸ ਮਾਮਲੇ ਦੇ ਵਿੱਚ ਚੀਫ ਸੈਕਟਰੀ ਪੰਜਾਬ ਨੇ ਪੰਜਾਬ ਦੇ DGP ਨੂੰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਦੇ ਜਿਹੜੇ ਹੁਕਮ ਉਹ ਜ਼ਰੂਰ ਦਿੱਤੇ ਨੇ ਔਰ ਕਿਹਾ ਕਿ ਜਿਹੜੇ ਆਰੋਪੀ ਨੇ ਉਹਨਾਂ ਦੇ ਖਿਲਾਫ FIR ਜਿਹੜੀ ਹੈ ਉਹ ਜ਼ਰੂਰ ਦਰਜ ਕੀਤੀ ਜਾਵੇ।
ਜ਼ਿਕਰਯੋਗ ਹੈ ਕਿ NHAI ਨੇ ਧਮਕੀਆਂ ਦੀ ਸ਼ਿਕਾਇਤ ਦਿੱਤੀ ਤੇ ਨਾਲ ਹੀ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਪੰਜਾਬ ਦੇ ਵਿੱਚ ਪ੍ਰੋਜੈਕਟ ਬੰਦ ਕਰਨ ਦੇ ਲਈ ਮਜਬੂਰ ਹੋਣਗੇ। ਹਾਲਾਂਕਿ ਇਸ ਸ਼ਿਕਾਇਤ ਤੋਂ ਬਾਅਦ ਪੰਜਾਬ ਸਰਕਾਰ ਨੇ DGP ਨੂੰ ਚਿੱਠੀ ਲਿਖ ਕੇ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਦੱਸ ਦਈਏ ਕਿ 28 ਅਗਸਤ ਨੂੰ ਕੇਂਦਰ ਸਰਕਾਰ ਦੀ ਜੰਮੂ ਦਿੱਲੀ ਕਟਰਾ ਹਾਈਵੇ ਪ੍ਰੋਜੈਕਟ ਨੂੰ ਲੈ ਕੇ ਰਿਵਿਊ ਮੀਟਿੰਗ ਵੀ ਹੈ, ਜਿਸ ਦੇ ਵਿੱਚ ਮਸਲਾ ਉੱਠਣ ਦੀਆਂ ਸੰਭਾਵਨਾਵਾਂ ਨੇ। Bureau report, news 18 Punjab.
ਤੇ ਉਧਰ ਪੰਜਾਬ ਸਰਕਾਰ ਵੱਲੋਂ ਦਿੱਲੀ ਏਅਰਪੋਰਟ ਤੇ ਸਪੈਸ਼ਲ ਕਾਊਂਟਰ ਖੋਲ੍ਹਣ ਦਾ ਇੱਕ ਵਾਰੀ ਫੇਰ ਐਲਾਨ ਕੀਤਾ ਗਿਆ ਹੈ। ਏਅਰਪੋਰਟ ਤੇ ਸੁਵਿਧਾ ਕੇਂਦਰ ਸ਼ੁਰੂ ਕੀਤਾ ਜਾ ਰਿਹਾ। IGI airport ਦੇ ਟਰਮੀਨਲ 3 ਤੇ ਇਹ ਸਪੈਸ਼ਲ ਕਾਊਂਟਰ ਖੁੱਲੇਗਾ। NRI ਤੇ ਹੋਰ ਯਾਤਰੀਆਂ ਨੂੰ 24 ਘੰਟੇ ਮਦਦ ਮਿਲੇਗੀ। 2 ਸਾਲ ਲਈ ਪੰਜਾਬ ਸਰਕਾਰ ਤੇ ਦਿੱਲੀ ਦੇ ਵਿਚਾਲੇ ਸਮਝੌਤਾ ਹੋਇਆ ਔਰ ਇਸ ਦਾ ਇੱਕ ਹੈਲਪ ਸੈਂਟਰ ਨੰਬਰ ਵੀ ਜਾਰੀ ਕੀਤਾ ਗਿਆ, ਜੋ ਨੰਬਰ ਹੈ 01161232182, 011 6123 2182। ਤੇ SGPC ਵੱਲੋਂ ਗੁਰਮੀਤ ਰਾਮ ਰਹੀਮ ਤੇ ਪ੍ਰਦੀਪ ਕਲੇਰ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਸਵਾਲ ਕੀਤੇ ਗਏ ਨੇ। ਹਰਜਿੰਦਰ ਸਿੰਘ ਧਾਮੀ ਜਿਹੜੇ SGPC ਦੇ ਪ੍ਰਧਾਨ ਨੇ, ਉਹਨਾਂ ਨੇ ਸਵਾਲ ਪੁੱਛਿਆ ਹੈ ਕਿ ਰਾਮ ਰਹੀਮ ਦੇ ਖਿਲਾਫ ਕਾਰਵਾਈ ਨੂੰ ਮਨਜ਼ੂਰੀ ਕਿਉਂ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਪ੍ਰਦੀਪ ਕਲੇਰ ਦੇ ਖਿਲਾਫ ਢਿੱਲ ਕਿਉਂ ਵਰਤੀ ਗਈ। ਉਹਨਾਂ ਕਿਹਾ ਕਿ ਇੱਕ ਪੀਓ ਨੂੰ ਇੰਨੀ ਜਲਦੀ ਜ਼ਮਾਨਤ ਕਿਵੇਂ ਮਿਲ ਗਈ।
SGPC ਦਾ ਇੱਕ ਵਫਦ ਅਗਲੇ ਦਿਨਾਂ ਦੇ ਵਿੱਚ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਵੀ ਕਰੇਗਾ ਔਰ ਉਹਨਾਂ ਕਿਹਾ ਕਿ ਅਸੀਂ ਮੁੱਖ ਮੰਤਰੀ ਨੂੰ ਇੱਕ ਚਿੱਠੀ ਵੀ ਲਿਖ ਰਹੇ ਹਾਂ।
ਇਹ ਜਿਹੜੀਆਂ ਤਿੰਨ FIR ਸੀਗੀਆਂ, FIR 63, 117 ਤੇ 128, ਇਹ ਤਿੰਨ ਦੀਆਂ ਤਿੰਨ ਜਿਹੜੀਆਂ FIRs ਆ, ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰਜ ਆ। ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ। ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ, ਕੋਰਟਾਂ ਦੇ ਆਰਡਰ ਲੈ ਕੇ ਆਇਆ, ਆਹ ਡਿਕਲੇਅਰ ਹੋਇਆ ਜਿਹੜਾ ਪੀਓ। ਪਹਿਲੀ ਤਾਂ ਇਹ ਗੱਲ ਆ ਵੀ ਜਿਹੜੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ FIR number 63 ਦੇ ਵਿੱਚ, ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ, ਇੱਕ ਬੋਰਡ ਲੱਗਾ ਆ ਹੁੰਦਾ, 117 ਤੇ 128 ਦੇ ਵਿੱਚ ਉਹ ਜੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਕਿਹੜੇ ਗੁੱਝੇ ਭੇਤ ਆ ਕਿ ਤਿੰਨਾਂ ਦੇ ਵਿੱਚੋਂ ਸਿਰਫ ਇੱਕ 'ਚ ਗ੍ਰਿਫਤਾਰ ਕੀਤਾ ਜਾਂਦਾ, ਦੋਹੇ ਦੋ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰਦੀ। ਤੇ ਫਿਰ ਉਦੋਂ ਵੱਡੀ ਗੱਲ ਵੀ ਅਪਰੂਵਰ ਆ, ਤੇ ਅਪਰੂਵਰ ਦਾ ਅਮੂਮਨ ਹੁੰਦਾ ਜਿੰਨਾ ਚਿਰ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਓਨਾ ਚਿਰ ਬੇਲ ਨਹੀਂ ਦਿੱਤੀ ਜਾਂਦੀ, ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਵਾਅਦੇ ਮਾਫ, ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਆ। ਤੇ ਇਹ ਕਿਹੜੀ ਸੀ, ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ? ਤੇ ਇੱਕ ਮੇਰਾ ਹੋਰ ਵੀ ਆ, ਜਿੱਲੇ ਕੋਰਟ ਚੋਂ ਵੀ ਵਾਰੰਟ ਜਾਰੀ ਹੁੰਦੇ ਆ ਬੰਦੇ ਦੇ, ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ, ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ ਤੇ ਫੇਰ ਇਹਨੂੰ ਛੱਡ ਦਿੱਤਾ ਜਾਵੇ। ਤੇ ਕੀ ਪੁਲਿਸ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੂਏ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਿਫਤਾਰੀ ਨਹੀਂ ਪਾ ਰਹੇ ਸੇਮ ਥਾਣਾ, ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਭਾਈ ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ, ਤੇ ਜਿਹੜੇ ਜੇਲ੍ਹ ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਵੀ ਹੋਰ ਕੇਸ ਨਹੀਂ ਇਹਦੇ ਤੇ ਕੋਈ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ, ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ।